ਇੱਧਰ ਹੈਗਾ ਇਹ ਆਨੰਦ ਕਾਰਜ ਸਥਾਨ ਗੁਰਦੁਆਰਾ ਬੀਬੀ ਵੀਰੋ ਜੀ। ਇੱਥੇ ਸੰਯੋਗਾਂ ਦੀ ਅਰਦਾਸ ਹੁੰਦੀ ਹੈ। ਕੋਈ ਵੀ ਆ ਕੇ ਇੱਥੇ ਸੰਯੋਗਾਂ ਦੀ ਅਰਦਾਸ ਕਰਦਾ ਤੇ ਉਹਦੀ ਅਰਦਾਸ ਮੇਰੇ ਛੇਵੇਂ ਪਾਤਸ਼ਾਹ ਜੀ ਪੂਰਾ ਕਰਦੇ ਨੇ। ਇਕੱਲੀ ਨਿਸ਼ਾਨੀ ਬਚੀ ਆ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਉਹ ਪੁਰਾਤਨ ਨੇ ਘਰ ਹੈ ਮਾਤਾ ਭਾਗ ਕੌਰ ਜੀ ਦਾ। ਇਹ ਇਕੱਲੀ ਬਚੀ ਹੈ, ਬਾਕੀ ਆ ਸਾਰਾ ਦੁਬਾਰਾ ਬਣਿਆ ਹੋਇਆ। ਤੇ ਹੁਣ ਤੁਹਾਨੂੰ ਅੱਗੇ ਥੱਲੇ ਭੋਰਾ ਸਾਹਿਬ ਦੇ ਦਰਸ਼ਨ ਕਰਾਉਨੇ ਆ। ਇਹ ਆ ਜੀ ਜਨਮ ਸਥਾਨ ਮਾਤਾ ਭਾਗ ਕੌਰ ਜੀ। ਸਤਿ ਸ਼੍ਰੀ ਅਕਾਲ ਜੀ ਮਿੱਤਰ ਪਿਆਰਿਓ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਤੇ ਆਪਾਂ ਵੀ ਠੀਕ ਠਾਕ ਆ। ਤੇ ਅੱਜ ਸਵੇਰੇ ਸਵੇਰੇ ਧੁੰਦ ਬਹੁਤ ਸੀ, ਪਿੰਡ ਤਾਂ ਐਂ ਲੱਗਦਾ ਸੀ ਜਿਵੇਂ ਧੁੰਦ ਬਹੁਤ ਘੱਟ ਆ, ਪਰ ਰਾਹ 'ਚ ਧੁੰਦ ਬਹੁਤ ਜ਼ਿਆਦਾ ਸੀ। ਅੱਜ ਤੈਨੂੰ ਤਿੰਨ ਸਾਢੇ ਤਿੰਨ ਘੰਟੇ ਲੱਗ ਗਏ ਆ। ਤੇ ਹੁਣ ਬਾਬਾ ਬੁੱਢਾ ਸਾਹਿਬ ਪਹੁੰਚੇ ਆ, ਅੱਠ ਸਵਾ ਅੱਠ ਹੋ ਗਏ ਆ। ਆਜੋ ਫਿਰ ਦਰਬਾਰ ਸਾਹਿਬ ਕਰਾਉਂਦੇ ਆ ਦਰਸ਼ਨ ਤੁਹਾਨੂੰ। ਚਲੋ ਬਈ, ਅੱਜ ਬਈ ਅਸੀਂ ਚਾਰ ਜਣੇ ਆ ਤੇ ਬਾਪੂ ਕਿੱਧਰ ਰਹਿ ਗਿਆ? ਚੱਲ ਲਵਲੀ ਚੱਲੀਏ ਫਿਰ, ਤੁਰੋ। ਚਲੋ ਯਾਰ, ਚਲੋ ਚਲੋ ਆਜੋ ਫਿਰ ਲਾ ਲਈ ਅੱਗੇ ਹੀ, ਅੱਜ ਲੇਟ ਆ, ਆਜੋ ਆਪਾਂ ਚੱਲੀਏ। ਲਓ ਜੀ, ਮੌਸਮ ਬੱਦਲ ਜੇ ਹੋ ਗਏ ਆ, ਪਰ ਰਾਹ 'ਚ ਧੁੰਦ ਬਹੁਤ ਸੀਗੀ। ਚਲ ਚੱਕੋ ਸਮਾਨ ਆਪਣਾ।
ਬਾਲ ਗੁਣ ਕਿਹੜੀਆਂ ਨੇ? ਕਦੀ ਹੰਕਾਰ ਨੇ ਦੱਬ ਲਿਆ, ਕਦੀ ਕ੍ਰੋਧ ਨੇ ਦੱਬ ਲਿਆ, ਕਦੀ ਕਾਮ ਨੇ ਦੱਬ ਲਿਆ। ਤੇ ਸਤਿਗੁਰੂ ਜੀ ਕਹਿੰਦੇ ਨੇ ਜਦੋਂ ਹਰੀ ਦੇ ਨਾਲ ਜੁੜਾਂਗੇ ਨਾ, ਉਹ ਅਕਾਲ ਪੁਰਖ ਹਰੀ ਫਿਰ ਇਹਨਾਂ ਲਹਿਰਾਂ ਦਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚਾ ਲਏਗਾ। ਏਵਾ ਏਕ ਅਨੇਕ ਗੁਣ ਤਰੇ ਨਾਨਕਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ ਸੰਗਤਾਂ ਹੁਣ ਇੱਥੋਂ ਚੱਲ ਪਈਆਂ ਤੇ ਹੁਣ ਦੇਖਦੇ ਆਂ ਵੀ ਅੱਗੇ ਕਿਹੜੇ ਗੁਰੂ ਘਰ ਦੇ ਦਰਸ਼ਨ ਕਰਦੇ ਆ, ਨਾਲੇ ਤੁਹਾਨੂੰ ਕਰਾਉਨੇ ਆ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀ ਗੁਰੂ ਘਰ ਦੀ ਵੀਡੀਓ ਤੁਸੀਂ, ਮੈਂ ਵਾਰ-ਵਾਰ ਕਹਿੰਦਾ, ਸ਼ੇਅਰ ਨਹੀਂ ਕਰਦੇ। ਤੇ ਚਲੋ ਵੀ ਅੱਜ ਸੰਗਤ ਵੈਸੇ ਬਹੁਤ ਘੱਟ ਆ ਇੱਥੇ, ਦਿਖਾਉਂਦੇ ਆ ਤੁਹਾਨੂੰ ਰੌਣਕ ਮੇਲਾ।
ਠੰਡ ਦੇ
ਨਹੀਂ, ਠੰਡ ਤਾਂ ਨਹੀਂ ਹੈਗੀ ਕਿ ਅੱਗੇ ਆ ਸਾਰਾ ਇੱਥੇ ਇੱਥੇ ਭਰਿਆ ਹੁੰਦਾ ਸਾਰਾ ਆਹ।
ਹੁਣ ਮੈਂ
ਪਾਰਕਿੰਗ ਫੁੱਲ ਹੁੰਦੀ ਆ ਅੱਜ ਸਾਰੇ ਪਾਸੇ। ਇਧਰ ਮੋਟਰਸਾਈਕਲਾਂ ਦੇ ਵੇਲ ਆ, ਇਧਰ ਖੂਨ ਵਾਲੇ ਵੀ ਅੱਜ ਵੇਲ ਹੀ ਆ, ਖੂਨ ਵੀ ਦਾਨ ਨਹੀਂ ਹੋ ਰਿਹਾ। ਧੰਨ ਬਾਬਾ ਬੁੱਢਾ ਸਾਹਿਬ।
ਸੱਚੇ ਸਤਿਗੁਰੂ।
ਜਿਹੜੇ ਵੀਡੀਓ ਦੇਖਦੇ ਉਹਨਾਂ ਸਫਲ ਕਰੀ ਵਾਹਿਗੁਰੂ, ਮਿਹਰ ਕਰੀ। ਚਲੋ ਵੀ ਪਿਆਰੀ ਸੰਗਤ, ਚੱਲ ਗਏ। ਹੂੰ ਪੈਂਟਾਂ ਸੌ ਝੱਗੀਆਂ ਸੌ ਸੌ ਰੁਪਏ ਦੀਆਂ। ਸੇਲ ਇਧਰ ਚੱਪਲਾਂ ਦੀ ਵੀ ਲੱਗੀ ਪੰਜਾਹ ਪੰਜਾਹ ਰੁਪਈਆਂ ਦੀ। ਸੇਲਾਂ ਬਹੁਤ ਲੱਗਦੀਆਂ ਇੱਥੇ ਹਨਾ।
ਪੰਜਾਹ ਹਜ਼ਾਰ ਰੁਪਏ ਦੀ ਕੋਟੀ।
ਹੂੰ ਕੋਟੀਆਂ ਸੀਜ਼ਨ ਹੁਣ ਗਿਆ ਨਾ ਠੰਡ ਦਾ, ਤਾਂ ਕਰਕੇ।
ਲਵਲੀ ਦਾ ਹੋਈ ਸੌ।
ਚਲੋ ਜੀ, ਹੁਣ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਾਉਨੇ ਆ ਵੀ ਜਿਹੜੇ ਵੀ ਵੀਰ ਭੈਣ ਭਰਾ ਦਾ ਕੋਈ ਸੰਜੋਗਾਂ ਦੀ ਰੁਕਾਵਟ ਆ, ਵਿਆਹ ਨਹੀਂ ਹੋ ਰਿਹਾ ਤੇ ਅਰਦਾਸ ਕਰਾਉਣ ਨਾਲ ਵਿਆਹ ਹੋ ਜਾਂਦਾ। ਤੇ ਚਲੋ ਮੁੜ ਕੇ ਕਹੋਗੇ ਤੁਸੀਂ ਮਨ ਇਹ ਵਹਿਮ ਭਰਮ ਆ, ਤੇ ਬਾਕੀ ਜਿਹੜੇ ਬਚਨ ਹੋਏ ਗੁਰੂ ਮਹਾਰਾਜ ਦੇ ਆਪਾਂ ਤਾਂ ਉਹੀ ਤੁਹਾਨੂੰ ਦੱਸਣੇ ਆ, ਇਤਿਹਾਸ ਹੀ ਦੱਸਣਾ। ਤੇ ਆਜੋ ਫਿਰ ਆਪਾਂ ਚੱਲਦੇ ਆਂ ਜੀ। ਲਓ ਜੀ, ਇਹ ਝਬਾਲ ਦੇ ਵਿੱਚ ਹੀ ਆ ਬੀਬੀ ਵੀਰੋ ਜੀ ਤੇ ਮਾਤਾ ਭਾਗ ਕੌਰ ਜੀ ਦਾ ਗੁਰੂ ਘਰ। ਤੇ ਇੱਥੋਂ ਦੀ ਆ ਮਾਝੇ ਦੀ ਲਾਜ ਰੱਖੀ ਸੀ ਮਾਤਾ ਭਾਗ ਕੌਰ ਨੇ। ਪਹਿਲਾਂ ਮੈਂ ਵੈਸੇ ਮੈਂ ਵੀਡੀਓ ਬਣਾ ਚੁੱਕਿਆ ਤੇ ਅੱਜ ਤੁਹਾਨੂੰ ਦੁਬਾਰਾ ਫੇਰ ਦਰਸ਼ਨ ਕਰਾਉਣੇ ਆ ਮਾਤਾ ਭਾਗ ਕੌਰ ਜੀ ਦੇ ਸਥਾਨ ਦੇ ਤੇ ਮਾਤਾ ਬੀਬੀ ਵੀਰੋ ਜੀ ਦੇ ਸਥਾਨ ਤੇ, ਜਿੱਥੇ ਕਿ ਬੀਬੀ ਵੀਰ ਅੱਗੇ ਜਾ ਕੇ ਮੈਂ ਚਲੋ ਤੁਹਾਨੂੰ ਇਤਿਹਾਸ ਸਾਰਾ ਦਿਖਾਊਂਗਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਜੋ ਤੇ ਆਜੋ ਫਿਰ ਕਰਦੇ ਆਂ ਦਰਸ਼ਨ ਮਾਤਾ ਭਾਗ ਕੌਰ ਜੀ ਦੇ ਤੇ ਬੀਬੀ ਵੀਰੋ ਜੀ ਦੇ। ਜਿੰਨਾ ਵੀ ਭੈਣਾਂ ਵੀਰਾਂ ਦੇ ਕਿਸੇ ਕਾਰਨਾਂ ਕਰਕੇ ਆਨੰਦ ਕਾਰਜ ਦੇ ਵਿੱਚ ਕੋਈ ਰੁਕਾਵਟ ਵਿਘਨ ਆਉਂਦੀ ਹੈ, ਇਸ ਸਥਾਨ ਤੇ ਆ ਕੇ ਤੁਸੀਂ ਅਰਦਾਸ ਬੇਨਤੀ ਕਰਵਾ ਸਕਦੇ ਹੋ। ਅਰਦਾਸ ਬੇਨਤੀ ਕਰਨ ਦੇ ਨਾਲ ਵਿਆਹ ਕਾਰਜ ਸੰਪੂਰਨ ਹੁੰਦੇ ਨੇ। ਲਓ ਜੀ, ਇਹ ਆ ਪਵਿੱਤਰ ਇਤਿਹਾਸ ਮਾਝੇ ਦੀ ਲਾਜ ਮਾਤਾ ਭਾਗ ਕੌਰ ਜੀ। ਇਹ ਹੈ ਜੀ ਸਾਰਾ ਇਤਿਹਾਸ। ਤੇ ਹੁਣ ਤੁਹਾਨੂੰ ਅੱਗੇ ਵੀ ਭੋਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ ਤੇ ਨਾਲੇ ਅੰਦਰ। ਚਲੋ ਵੀ ਸੰਗਤੋ, ਇਹ ਇਕੱਲੀ ਨਿਸ਼ਾਨੀ ਬਚੀ ਆ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਉਹ ਪੁਰਾਤਨ ਨੇ ਘਰ ਹੈ ਮਾਤਾ ਭਾਗ ਕੌਰ ਜੀ ਦਾ। ਇਹ ਇਕੱਲੀ ਬਚੀ ਹੈ, ਬਾਕੀ ਆ ਸਾਰਾ ਦੁਬਾਰਾ ਬਣਿਆ ਹੋਇਆ। ਤੇ ਹੁਣ ਤੁਹਾਨੂੰ ਅੱਗੇ ਥੱਲੇ ਭੋਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ। ਇਹ ਆ ਜੀ ਜਨਮ ਸਥਾਨ ਮਾਤਾ ਭਾਗ ਕੌਰ ਜੀ ਦਾ, ਭੋਰਾ ਸਾਹਿਬ ਬਣਿਆ ਹੋਇਆ ਥੱਲੇ। ਤੇ ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ। ਇਹ ਹੈ ਜੀ ਜਨਮ ਸਥਾਨ ਮਾਤਾ ਭਾਗ ਕੌਰ ਜੀ। ਵਾਹਿਗੁਰੂ ਵਾਹਿਗੁਰੂ। ਇਹ ਹੈ ਜੀ ਅੰਦਰ ਜਨਮ ਸਥਾਨ ਮਾਤਾ ਭਾਗ ਕੌਰ ਜੀ। ਵੈਰੀਆਂ ਦੇ ਆਹੂ ਲਾਏ ਸੀ ਮਾਤਾ ਭਾਗ ਕੌਰ ਜੀ ਨੇ। ਤੇ ਆ ਉਹੀ ਸਥਾਨ ਪੁਰਾਣੀ ਅੱਟ ਦਾ, ਛੋਟੀ ਅੱਟ ਦਾ। ਬਾਕੀ ਕੁਛ ਦੁਬਾਰਾ ਬਣਿਆ ਹੋਇਆ ਸਾਰਾ। ਤੇ ਤੁਹਾਡੇ ਵੱਡੇ ਭਾਗ ਨੇ, ਤੁਸੀਂ ਦਰਸ਼ਨ ਕਰ ਰਹੇ ਹੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੋ। ਤੇ ਮਾਤਾ ਭਾਗ ਕੌਰ ਤੁਹਾਡੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ। ਆ ਸਾਰਾ ਛੋਟੀ ਅੱਟ ਦਾ ਹੀ ਹੈ। ਇਹ ਹੁਣ ਨੀਵੇਂ ਥਾਂ ਬਣਿਆ ਹੋਇਆ ਕਿਉਂਕਿ ਇਹ ਨੀਵਾਂ ਹੋ ਗਿਆ। ਭੋਰਾ ਸਾਹਿਬ ਦੇ ਬਿਲਕੁਲ ਸਾਹਮਣੇ ਇੱਧਰ ਬਣਿਆ ਹੋਇਆ ਦਰਬਾਰ ਸਾਹਿਬ, ਗੁਰੂ ਗ੍ਰੰਥ ਸਾਹਿਬ ਅੰਦਰ ਬਿਰਾਜਮਾਨ ਨੇ। ਤੇ ਆਜੋ ਤੁਹਾਨੂੰ ਇਹ ਵੀ ਦਰਸ਼ਨ ਕਰਵਾਉਂਦੇ ਆ। ਵਾਹਿਗੁਰੂ।
ਭੋਰਾ ਸਾਹਿਬ ਤੋਂ ਬਿਲਕੁਲ ਬਿਲਕੁਲ ਚੜ੍ਹਦੇ ਵਾਲੀ ਸਾਈਡ ਇੱਧਰ ਹੈਗਾ ਇਹ ਆਨੰਦ ਕਾਰਜ ਸਥਾਨ ਗੁਰਦੁਆਰਾ ਬੀਬੀ ਵੀਰੋ ਜੀ। ਇੱਥੇ ਸੰਯੋਗਾਂ ਦੀ ਅਰਦਾਸ ਹੁੰਦੀ ਹੈ। ਕੋਈ ਵੀ ਆ ਕੇ ਇੱਥੇ ਸੰਯੋਗਾਂ ਦੀ ਅਰਦਾਸ ਕਰਦਾ ਤੇ ਉਹਦੀ ਅਰਦਾਸ ਮੇਰੇ ਛੇਵੇਂ ਪਾਤਸ਼ਾਹ ਜੀ ਪੂਰਾ ਕਰਦੇ ਨੇ। ਇਸ ਅਸਥਾਨ ਦਾ ਇਤਿਹਾਸ ਤੁਹਾਨੂੰ ਮੈਂ ਅੱਗੇ ਸਾਹਮਣੇ ਲੱਗਾ ਹੋਇਆ ਇਤਿਹਾਸ ਤੁਹਾਨੂੰ ਦਿਖਾਉਣਾ, ਤੇ ਤੁਸੀਂ ਵੀ ਇਤਿਹਾਸ ਪੜ੍ਹ ਕੇ ਜ਼ਰੂਰ ਇਸ ਸਥਾਨ ਦੇ ਦਰਸ਼ਨ ਕਰਿਓ ਜਦੋਂ ਵੀ ਬੀੜ ਬਾਬਾ ਬੁੱਢਾ ਸਾਹਿਬ ਆਵੋ ਤਾਂ। ਇਹ ਹੈ ਜੀ ਇੱਥੋਂ ਦਾ ਪਵਿੱਤਰ ਇਤਿਹਾਸ। ਇਸ ਸਥਾਨ ਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੀ ਸੁਪੁੱਤਰੀ ਬੀਬੀ ਵੀਰੋ ਜੀ ਦਾ ਆਨੰਦ ਕਾਰਜ ਇਸ ਸਥਾਨ ਉੱਪਰ ਕੀਤਾ ਸੀ ਤੇ ਉਪਰੰਤ ਬਖਸ਼ਿਸ਼ਾਂ ਕੀਤੀਆਂ ਸੀ ਵੀ ਜਿੰਨਾ ਲੜਕੇ ਲੜਕੀਆਂ ਦੇ ਵਿਆਹ ਕਾਰਜਾਂ ਦੇ ਵਿੱਚ ਕੋਈ ਵੀ ਰੁਕਾਵਟ ਪੈ ਰਹੀ ਆ ਜਾਂ ਕਿਸੇ ਵੀ ਕਾਰਨ ਕਰਕੇ ਸਿਰੇ ਨਹੀਂ ਚੜ੍ਹਦਾ ਆਨੰਦ ਕਾਰਜ, ਵਿਆਹ ਨਹੀਂ ਹੋ ਰਿਹਾ, ਇਸ ਸਥਾਨ ਤੇ ਅਰਦਾਸ ਬੇਨਤੀ ਕਰਨ ਦੇ ਨਾਲ ਵਿਆਹ ਕਾਰਜ ਸੰਪੂਰਨ ਹੁੰਦੇ ਨੇ। ਕੋਈ ਵੀ ਰੁਕਾਵਟ ਵਿਘਨ ਪੈਂਦੀ ਹੈ ਜਾਂ ਵਿਆਹ ਕਾਰਜ ਸਿਰੇ ਨਹੀਂ ਲੱਗ ਰਿਹਾ, ਇਸ ਸਥਾਨ ਤੇ ਆ ਕੇ ਅਰਦਾਸ ਬੇਨਤੀ ਕਰਨ ਦੇ ਨਾਲ ਵਿਆਹ ਕਾਰਜ ਸੰਪੂਰਨ ਹੁੰਦੇ ਨੇ। ਜਿਹੜੇ ਵੀ ਲੜਕੇ ਲੜਕੀਆਂ ਦੇ ਵਿਆਹ ਕਾਰਜ ਨਹੀਂ ਹੋ ਰਹੇ, ਇਸ ਸਥਾਨ ਤੇ ਜ਼ਰੂਰ ਇੱਕ ਵਾਰੀ ਆਓ, ਅਰਦਾਸ ਬੇਨਤੀ ਕਰਾਓ, ਸਤਿਗੁਰੂ ਜੀ ਆਪ ਤੁਹਾਡੇ ਕਾਰਜ ਸਵਾਰਨਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੋ। ਲਓ ਜੀ, ਸਾਡੀ ਸੰਗਤ ਨੂੰ ਆਉਣ ਲੱਗ ਪਈ ਨੀਂਦ, ਤੇ ਅੱਜ ਮੈਨੂੰ ਵੀ ਨੀਂਦ ਆਉਂਦੀ, ਝੋਕਾਂ ਜਿਹੀਆਂ ਵੱਜਦੀਆਂ ਰਾਹ 'ਚ ਵੀ। ਤੇ ਹੁਣ ਅਸੀਂ ਤਰਨ ਤਾਰਨ ਬੈਠੇ ਆ, ਤਰਨ ਤਾਰਨ ਸਾਹਿਬ ਇਸ਼ਨਾਨ ਪਾਣੀ ਕਰ ਲਿਆ ਤੇ ਹੁਣ ਦਰਬਾਰ ਸਾਹਿਬ ਮੱਥਾ ਟੇਕਦੇ ਆ। ਤੇ ਧੁੱਪ ਜੀ ਦੇਖ ਕੇ ਇੱਧਰ ਬੈਠ ਗਏ ਅਸੀਂ, ਸਕੂਨ ਹੀ ਆ। ਬੰਨ ਲਾ ਬੰਨ ਲਾ, ਸਿਰ ਨੰਗਾ ਤੇਰਾ। ਆਡਾ ਬੰਦੇ ਨੇ ਦੋ ਵਾਰੀ ਬੰਨ ਲਿਆ ਤੇ ਹਟਦਾ ਨਹੀਂ ਹੈ। ਤੇ ਬਾਬਾ ਜੀ ਸਾਡਾ ਬੈਠਾ, ਸਕੂਨ ਲੈ ਰਹੇ ਆ ਬਾਈ, ਪੂਰਾ ਆਨੰਦ ਆ ਰਿਹਾ। ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਮੱਥਾ ਟੇਕ ਲਿਆ ਬਈ। ਵਾਹਿਗੁਰੂ ਮਿਹਰ ਕਰੇ, ਹੇ ਸੱਚੇ ਪਾਤਸ਼ਾਹ ਸਭ ਨੂੰ ਤਰੱਕੀਆਂ ਬਖਸ਼ੀ, ਤੇ ਬਾਬਾ ਮਿਹਰ ਕਰੂਗਾ ਬਈ ਸਾਰਿਆਂ ਤੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੂਗਾ। ਤੇ ਮੇਰਾ ਸਾਈਂ ਆ, ਸਾਰਿਆਂ ਦੀ ਆਸ ਮੁਰਾਦ ਮੇਰਾ ਰੱਬ ਪੂਰੀ ਕਰੇ, ਸਭ ਨੂੰ ਹੀ ਤਰੱਕੀਆਂ ਬਖਸ਼ੇ।
ਆਜੋ ਬਈ, ਇੱਥੇ ਵੀ ਟੇਕ ਜੀ ਮੱਥਾ ਬਾਬੇ ਦੇ। ਇੱਥੇ ਵੀ ਜ਼ਰੂਰੀ ਹੁੰਦੀ ਹਾਜ਼ਰੀ ਹਰੀਕੇ ਵੀ।
ਬੁੜੇ ਕੇ ਤੂੰ ਜਾਣਦਾ ਇਹਨੂੰ?
ਹੈਂ?
ਬੁੜੇ ਦੀ ਵਾਕਫੀ ਕਰਾਈ ਇਹਦੇ ਨਾਲ।
ਲਓ ਜੀ, ਹਰੀਕੇ ਪੱਤਨ ਵੀ ਮੱਥਾ ਟੇਕ ਚੱਲੀਏ ਤੇ ਫਿਰ ਆਪਾਂ ਚੱਲਦੇ ਹਾਂ। ਡੇਢ ਵੱਜ ਗਿਆ, ਅੱਜ ਟਾਈਮ ਦਾ ਪਤਾ ਨਹੀਂ ਲੱਗਾ। ਗੁਰੂ ਘਰਾਂ ਦੇ ਘੱਟ ਹੀ ਦਰਸ਼ਨ ਹੋਏ ਆ। ਚਲੋ ਜਿੰਨੇ ਵੀ ਹੋਏ ਆ ਮਹਾਰਾਜ ਮਨਜ਼ੂਰ ਕਰੇ। ਇੱਥੋਂ ਆਪਾਂ ਬਸ ਪਿੰਡ ਨੂੰ ਹੀ ਜਾਣਾ ਸਿੱਧਾ। ਲਓ ਵੀ ਜਲੇਬੀ ਛਕੋ ਹਰੀਕੇ ਪੱਤਨ ਤੇ ਵੀ। ਲੰਗਰ ਤਾਂ ਕਦੇ ਕਦੇ, ਵੈਸੇ ਉਧਰ ਦਾ ਲੰਗਰ ਹੁੰਦਾ ਜਿਹੜਾ ਵੀ ਛਕਾਉਂਦੇ ਡਿਫਰੈਂਟ ਹੀ ਹੁੰਦਾ ਹਨਾ। ਜਲੇਬੀ ਵੇਖ ਤੂੰ, ਪਕੌੜੇ ਨਾਲ ਹੀ ਸਾਰਾ ਆਪ ਹੀ ਸੈੱਟ ਦਿੰਦੇ ਤਿਆਰ।
ਬਾਬਾ ਜੀ ਬਾਹਰ ਆਏ, ਦਰਸ਼ਨ ਕਰਨੇ। ਤਾਂ
ਹੈਂ,
ਬਾਬਾ ਜੀ
ਤੂੰ ਨਹੀਂ ਛਕਣਾ?
ਬਾਬਾ ਜੀ ਦਰਸ਼ਨ ਕਰਨੇ ਕੀ ਆਵੇ।
ਜਾਓ ਪੁੱਛ ਲੈ ਜਾ ਕੇ ਕੀ ਆਂਦੇ, ਜਾ ਕੇ ਪੁੱਛੋ ਨਾ ਵੀ। ਬਹੁਤ ਸੋਹਣੀ ਹੈ ਨਾ। ਅੱਗੇ ਥੋੜੀ ਆ ਚਿੱਟੀ ਵੇਖ ਕਿੰਨੀ ਸੋਹਣੀ, ਪੀਲੀ, ਹਰ ਇੱਕ ਕਲਰ ਆ ਨਾ, ਸ਼ਰਦਈ, blue, green, yellow, black, white.
ਕਾਲੀ ਹੈ, ਕਾਲੀ, pure ਕਾਲੀ, Pure ਕਾਲੀ।
ਹੂੰ ਬਾਬਾ ਕਿੰਨੇ ਮਰੁੰਡੇ ਆ?
ਸਾਰੇ ਸਾਰੇ
ਨਾ ਕਿੰਨੇ ਦੇ ਸਾਰੇ? ਹਾਂ ਗਿਣ ਖਾਂ,
ਤੈਨੂੰ ਕਹ ਲਈ ਘਰੇ।
ਇਧਰੋਂ ਗਿਣ ਲੈਨੇ ਆ, ਰੁਕ ਜਾ, ਆਈਂ ਵੀ ਗਿਣ ਲੈਨੇ ਆ। ਗਿਣ ਕਿੰਨੇ ਆ
ਪੈਸੇ ਕੱਢ ਲਾ ਉਹਦੇ ਪਹਿਲਾਂ ਵਿੱਚੋਂ, ਪੈਸੇ ਕੱਢ ਪਹਿਲਾਂ ਵਿੱਚੋਂ, ਪੈਸੇ ਤੇਰੇ ਵਿੱਚ।
ਪੈਸੇ ਆ ਬਾਬਾ ਤੇਰੇ ਵਿੱਚ? ਇਹ ਚ ਪਲਾ ਕੱਢ ਕੇ ਦੇ ਦੇ, ਕੱਢ ਕੇ ਦੇ ਦੇ ਪੈਸੇ। ਪੈਸੇ ਲੈ ਲਾ ਸਾਈਡ ਤੇ, ਪੈਸੇ ਆ ਤੇਰੇ। ਆ ਪੈਸੇ ਲੈ ਲਾ ਪਹਿਲਾਂ। ਦੋ ਚਾਰ ਪੰਜ ਦਸ ਤੇ ਦੋ ਬਾਰਾਂ। ਬਾਰਾਂ ਕਿੰਨੇ ਦੇ? ਬਾਰਾਂ ਕਿੰਨੇ ਬਣਦੇ ਤੇਰੇ? ਨਹੀਂ ਨਹੀਂ ਤੂੰ ਦੱਸ ਤੇਰੇ ਕਿੰਨੇ ਦੇ ਆ ਬਾਰਾਂ? ਦਸਾਂ ਦਾ ਇੱਕ ਆ, ਇੱਕ ਸੌ ਵੀਹ ਬਣੇ। ਚੱਲ ਦੇ ਪੈਸੇ। ਨਹੀਂ ਨਹੀਂ ਇਹ ਤੇਰੇ ਆ ਬਾਬਾ, ਦਿੰਨੇ ਆ ਪੈਸੇ ਤੈਨੂੰ। ਲੈ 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 ਦੇ ਡੇਢ ਸੌ ਦੇ ਇਹਨੂੰ।
ਡੇਢ ਸੌ, ਡੇਢ ਸੌ।
ਹਾਂ ਦੇ ਦੇ ਦੇ। ਠੀਕ ਹੈ ਬਾਬਾ, ਇੱਕ ਸੌ ਵੀਹ ਬਣੇ। ਕੋਈ ਨਹੀਂ, ਹੋਰ ਦੇ ਦੇ ਪੰਜਾਹ ਮੰਨ, ਹੋਰ ਦੇ ਦੇ, ਦੋ ਸੌ ਦੇ ਦੇ ਬਾਬੇ ਨੂੰ, ਆ ਵੀ ਦੇ ਦੇ। ਕੋਈ ਨਹੀਂ ਬਾਬਾ, ਠੀਕ ਆ, ਹੁਣ ਖੁਸ਼ ਆ? ਚਲੋ ਲੈ ਵੀ ਗੰਮਿਆ, ਉਹਦੇ ਰਾਜ ਮੁੰਡਿਆਂ ਨੂੰ ਵੰਡਾਂਗੇ। ਚੱਲ ਦੇ ਦੇ ਸਾਰਿਆਂ ਨੂੰ, ਦੇ ਦੇ ਇੱਕ ਇੱਕ ਦੇ ਦੇ ਸਾਰਿਆਂ ਨੂੰ। ਭੱਜੋ ਇੱਕ ਇੱਕ ਖਾ ਲਓ ਸਾਰੇ ਜਣੇ, ਇੱਕ ਹੀ ਪੁੱਤ, ਇੱਕ ਹੀ,
ਇਹ ਕਿ ਕਿ
ਇੱਕ ਇੱਕ ਦੇ ਦੇ ਪੁੱਤ ਸਾਰਿਆਂ ਨੂੰ। ਜਿਆਦੇ ਆ ਜਾਣੇ ਤੇ ਆਪਣੇ ਕੋਲ ਸਮਾਨ ਥੋੜਾ ਅੱਜ। ਹੈਂ, ਖੁਸ਼ ਹੋ ਗਿਆ, ਖੁਸ਼।
ਉਹ ਨਿੱਕੇ ਨੂੰ ਨਿੱਕੇ ਨੂੰ।
ਹੈਂ ਚੱਲ ਉਹਨੂੰ ਦੇ ਦੇ ਇੱਕ ਨਿੱਕੇ ਨੂੰ, ਉਹ ਵੀ ਆ ਗਿਆ। ਲਵਲੀ, ਉਹਨੂੰ ਦੇ ਦੇ ਨਿੱਕੇ ਨੂੰ। ਲਵਲੀ, ਓ ਲਵਲੀ, ਓ ਲਵਲੀ, ਉਹਨੂੰ ਦੇ ਨਿੱਕੇ ਨੂੰ। ਲਵਲੀ, ਨਿੱਕੇ ਨੂੰ ਦੇ ਦੇ। ਹਾਂ, ਚੱਲ ਦੇ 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 ਆ, ਇਹਨੂੰ ਦੇ ਦੇ ਇੱਧਰ ਆ। ਲਵਲੀ, ਇੱਧਰ ਦੇ ਦੇ। ਚੱਲ ਬਸ ਆ।